ਵਾਹਿਗੁਰੂ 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 ਜਿਹੜੇ ਲੋਕ ਇਸ ਵੇਲੇ ਵੀਡੀਓ ਬਣਾ ਰਹੇ ਹੋ ਨਾ ਮੇਰਾ ਗੁੱਸਾ ਨਾ ਕਰਿਓ ਅਸੀਂ ਗੁਰੂ ਗਬੰਦ ਸਿੰਘ ਦੇ ਧੀਆਂ ਪੁੱਤਾਂ ਹੁਣ ਤੁਹਾਨੂੰ ਸਿੱਖਾਂ ਮੁੰਜੀ ਕਰਦਾ ਆਂ ਆ ਜਿਹੜੀਆਂ ਛੋਟੀਆਂ ਛੋਟੀਆਂ ਗਰਾਫਟਾਂ ਆਈਆਂ ਨੇ ਸਾਡੇ ਚ ਵਾਹਿਗੁਰੂ ਅੱਲਾ ਰਾਮ ਮੈਨੂੰ ਫਰਕ ਨਹੀਂ ਪੈਂਦਾ ਮੈਂ ਸਿੱਖਾਂ ਦੇ ਘਰੇ ਜੰਮਿਆ ਜ਼ਰੂਰ ਆਂ ਪਰ ਮੈਨੂੰ RAM ਓਮ ਅੱਲਾ ਕਹਿਣ ਚ ਵੀ ਉਨਾ ਹੀ ਚੰਗਾ ਲੱਗਦਾ ਜਿੰਨਾ ਵਾਹਿਗੁਰੂ ਕਹਿਣ ਚ ਲੱਗਦਾ ਪਰ ਸਾਡੇ ਚ ਗਰਾਵਟਾਈ ਆ ਪਿੰਡਾਂ ਵਾਲਿਓ ਆ ਜਿਹੜੇ ਸਾਡੇ ਆ ਹਾਲ ਹੋਏ ਆ ਨਾ ਪੰਜਾਬ ਦੇ ਔਰ ਜੋ ਅੱਗੇ ਹੋਣਗੇ ਇਹਦੇ ਜ਼ਿੰਮੇਵਾਰ ਆਪਾਂ ਹੈ ਸਰਕਾਰਾਂ ਕੀ ਸਰਕਾਰਾਂ ਸਰਕਾਰਾਂ ਕੀ ਕੀ ਸਰਕਾਰਾਂ ਅਸੀਂ ਅਸੀਂ ਕਰਕੇ ਵਾਹਿਗੁਰੂ ਗੁਰਮੰਤਰ ਹੈ ਮੰਤਰ ਹੈ ਗੁਰੂ ਦੀ ਸਿਫਤ ਹੈ ਇਤੋਂ ਵੱਡਾ ਮੰਤਰ ਕੋਈ ਨਹੀਂ ਇਹ ਗਾਉਣ ਵੇਲੇ ਇਹ ਬੋਲਣ ਵੇਲੇ ਵੀ ਜੇ ਲੱਗਦਾ ਵੀ ਮੂਵੀ ਬਣਾਈਏ ਗਾਉਣ ਵਾਲੇ ਦੀ ਮੇਰੀ ਮੂਵੀ ਮੈਂ ਕੌਣ ਹਾਂ ਮੇਰੀ ਕੀ ਔਕਾਤ ਹੈ ਆ ਜਦੋਂ ਆ ਚੀਜ਼ਾਂ ਸਾਡੇ ਜ਼ਿਹਨ 'ਚ ਵੱੜ ਗਈਆਂ ਨੇ ਵੀ ਕਮਰ ਘਰੇ ਵਾਲੇ ਇੱਕ ਵੱਡਾ ਬੰਦਾ ਹੈ ਅਸੀਂ ਆਮ ਬੰਦੇ ਆ ਇੱਥੋਂ ਹੀ ਇੱਥੇ ਹੀ ਗਰਾਫਟ ਆਈ ਹੈ ਮੈਂ ਆਉਂਦੀ ਰੋਜ਼ੀ ਰੋਟੀ ਲੈ ਆਇਆ ਮੈਂ ਆਉਂਦੀ ਕਿਰਤ ਕਰਨ ਆਇਆ ਜਿਵੇਂ ਤੁਹਾਡੇ 'ਚ ਕੋਈ ਦਿਹਾੜੀ ਜਾਂਦਾ ਕੋਈ ਬੂਟ ਪਾਲਸ਼ਾਂ ਕਰਦਾ ਕੋਈ ਰਿਕਸ਼ਾ ਚਲਾਉਂਦਾ ਉਹ ਢੋਲ ਵਜਾਉਂਦਾ ਉਹ ਸਾਜ਼ ਵਜਾਉਂਦੇ ਆ ਤੁਸੀਂ ਘਰਾਂ 'ਚ ਕੰਮ ਕਰਦੇ ਹੋ ਕੋਈ ਕਿਤੇ ਕੰਮ ਕਰਦਾ ਹੈ ਕੋਈ ਖੇਤ ਚ ਕੰਮ ਕਰਦਾ ਹੈ ਉਹ ਵੀ ਮੈਂ ਗਾ ਕੇ ਆਪਦਾ ਕੰਮ ਕਰਦਾ ਹਾਂ ਪਰ ਅਸੀਂ ਗੁਰੂ ਦੇ ਫਲਸਫੇ ਨੂੰ ਟੁੱਟ ਗਏ ਸਾਨੂੰ ਤਾਂ ਜਿਹੜਾ ਆ ਲਾਲ ਪੀਲੇ ਕੱਪੜੇ ਲਿਜਾ ਕੇ ਬਹਿ ਗਏ ਔਰ ਜਿਹੜਾ ਇਨਸਾਨ ਆ ਚ ਵਾਹਿਗੁਰੂ ਓਮ ਅੱਲਾਹ ਕੁਝ ਗਾਉਂਦਿਆਂ ਬੋਲਦਿਆਂ ਦੀ ਵੀਡੀਓ ਚ ਬਿਜ਼ੀ ਹੈ ਕੀ ਭਾਲਦਾ ਉਹ ਉਹ ਆਪਦੇ ਆਪ ਨਾਲ ਗੱਲ ਕਰੇ ਘਰੇ ਜਾ ਕੇ ਅੱਜ ਕਿ ਯਾਰ ਮੈਂ ਇੰਨਾ ਕਰਕੇ ਗਿਆ ਕਿ ਉੱਥੇ ਉਹ ਸਾਰੇ ਵਾਹਿਗੁਰੂ ਵਾਹਿਗੁਰੂ ਗਾਈ ਜਾਂਦੇ ਸੀ ਤੇ ਮੈਂ ਉੱਥੇ ਵੀਡੀਓ ਬਣਾਈ ਜਾਂਦਾ ਸੀ ਜਿਵੇਂ ਉਹ ਕੁੜੀ ਗੱਲਾਂ ਹੀ ਕਰੀਦੀ ਸੀ ਫੋਨ ਤੇ ਇਹਨਾਂ ਨੂੰ ਸਮਝਾਇਆ ਨਹੀਂ ਕਿਸੇ ਨੇ ਜਿਹੜੀਆਂ ਮਾਵਾਂ ਆਪਦੇ ਬੁੱਕਲਾਂ ਚ ਧੀਆਂ ਪੁੱਤਾਂ ਨੂੰ ਵਹਾ ਕੇ ਤੇ ਨਾਟਕ ਵੇਖਦਿਆਂ ਜਾਂ ਕਾਰਟੂਨ ਵਿਖਾਉਂਦਿਆਂ ਕੀ ਪਾਲਦੀਆਂ ਉਹ ਉਹਨਾਂ ਦੇ ਫੜਨਗੇ ਜਿਹੜੀਆਂ ਗੋਦੀ ਚ ਵਹਾ ਕੇ ਨਾਲ ਤਾਂ ਜਪਜੀ ਸਾਹਿਬ ਆਪ ਕਰਦੀਆਂ ਤੇ ਨਾਲੇ ਬੱਚੇ ਨੂੰ ਕਰਾਉਂਦੀਆਂ ਜਿਹੜੀਆਂ ਭਾਗਵਤ ਦੇ ਸ਼ਲੋਕ ਨਾਲ ਆਪ ਪੜ੍ਹਦੀਆਂ ਨਾਲੇ ਪੜਾਉਂਦੀਆਂ ਇਹਨਾਂ ਤੇ ਕੰਮ ਕਰਨਾ ਪੈਣਾ ਨਹੀਂ ਤਾਂ ਜੋ ਪੰਜਾਬ ਰੌਲਾ ਪਾਉਂਦਾ ਫਿਰਦਾ ਮੰਦੀਰ ਨਸ਼ੇ ਨਾਲ ਖਾਲੀ ਕੌਣ ਸਮਝਾਉਣ ਵਾਲਾ ਕੌਣ ਹੈ ਨਾ ਕਿਹਨੇ ਸਮਝਾਉਣਾ ਹੈ ਕੀ ਤੋਂ ਆਸ ਰੱਖੀਏ ਮਾਪੇ ਨੂੰ ਪਤਾ ਨਹੀਂ ਟੜਟੜ ਕਹਿੰਦੇ ਆ ਸਾਡੇ ਪੰਜਾਬ ਵਾਲੇ ਮਾਪੇ ਮੇਰਾ ਜੀ ਕਾਨਵੈਂਟ ਚ ਪੜਦਾ ਕਿੱਥੇ ਪੜਾਉਣੇ ਆ ਜਿੱਥੇ ਪੰਜਾਬੀ ਦਾ ਜਰਮਾਨਾ ਹੈ ਸੁਖ ਭਾਲ ਦਿਓ ਤੇ ਦੂਜੇ ਦਿਨ ਸਰਕਾਰਾਂ ਤੇ ਚੜਨਾ ਸੌਖਾ ਹੈ ਸਰਕਾਰ ਨੇ ਇਹ ਕਰ ਤਵੋ ਅਸੀਂ ਕੀ ਕਰ ਰਹੇ ਹਾਂ ਮੰਨਦੇ ਆ ਸਰਕਾਰਾਂ ਜ਼ਿੰਮੇਵਾਰ ਆ ਉਹਨਾਂ ਨੇ ਕੰਮ ਕਰਨੇ ਆ ਵੋਟਾਂ ਪਾਉਣੀਆਂ ਆ ਆ ਹੁਣ ਵੋਟਾਂ ਆਉਣੀਆਂ ਥੋੜੇ ਸਾਹਮਣੇ ਆ ਰੱਜ ਕੇ ਜਲੂਸ ਕੱਢਾਂਗੇ ਆਪਾਂ ਰੱਜ ਕੇ ਇਹਨਾਂ ਵੋਟਾਂ ਚ ਸਾਡੀ ਜਾਂ ਪੱਗਾਂ ਵੀ ਲੈਣਗੀਆਂ ਸਾਡੇ ਰੋਲੇ ਵੀ ਪਹਿਣਗੇ ਸਿੱਖ Hindu ਨੂੰ ਲੜਾਉਣਗੇ ਮੁਸਲਮਾਨ Hindu ਨੂੰ ਲੜਾਉਣਗੇ ਮੰਦਰਾ ਮਸਜਿਦਾਂ ਦੇ ਰੋਲੇ ਪਹਿਣਗੇ ਔਰ ਅਸੀਂ ਫੋਨਾਂ ਤੇ ਸਵਾਦ ਲਵਾਂਗੇ ਹਾਂ ਭਾਈ ਮਾਹੌਲ ਬੜਾ ਖਰਾਬ ਹੈ ਮਾਹੌਲ ਬੜਾ ਖਰਾਬ ਆਪ ਅਸੀਂ ਕੀ ਕਰ ਰਹੇ ਆ ਬਾਬੇ ਆਪ ਅਸੀਂ ਕੀ ਕਰ ਰਹੇ ਆ ਜਾਗਣਾ ਪੈਣਾ ਵੀਰ ਕੰਮ ਕਰਨਾ ਪੈਣਾ ਪ੍ਰੈਕਟੀਕਲ ਗੇਮ ਖੇਡਣੀ ਪੈਣੀ ਹੈ ਨਹੀਂ ਸਾਡੇ ਅਰਗੇ ਤਾਂ ਚੌਕਰ ਇੱਥੇ ਵੀ ਆਉਂਦੇ ਆ ਇਹ ਤਾਂ ਸਦੀਆਂ ਤੋਂ ਆਉਂਦੇ ਆ ਆਹ ਤਾਂ ਨੱਚ ਗਾ ਕੇ ਸਾਜ਼ ਵਜਾਏ ਪੈਸੇ ਲੈ ਕਮੇਟੀਆਂ ਤੋਂ ਤੇ ਲੰਘੇ ਪਰ ਮੈਨੂੰ ਲੱਗਦਾ ਵੀ ਸਾਡਾ ਕੰਮ ਸਿਰਫ ਇੰਨਾ ਨਹੀਂ ਹੈ ਕੱਲਾ ਨੱਚਣਾ ਤੇ ਗਾਉਣਾ ਸਾਡਾ ਕੰਮ ਨਹੀਂ ਹੈ ਅਸੀਂ ਬਹਿ ਕੇ ਤੁਹਾਡੇ ਨਾਲ ਗੱਲ ਕਰ ਸਕਦੇ ਹਾਂ ਕਿਉਂਕਿ ਤੁਸੀਂ ਮੇਰੇ ਆਪਦੇ ਹੋ ਬਗਾਨੇ ਨਹੀਂ ਆਪਦੇ ਹੋ ਤੇ ਕਦੋਂ ਸਾਨੂੰ ਸੁਭਾਵਾਂ ਚ ਬਹਿ ਕੇ ਸੁਣਨਾ ਆਊਗਾ ਕਦੋਂ گاؤں ਵਾਲੇ ਤੋਂ ਸਵਾਲ ਪੁੱਛੇ ਜਾਣਗੇ ਵੀ ਤੇਰਾ ਗੀਤ ਭਾਈ ਪੁੱਤਰ ਠੀਕ ਨਹੀਂ ਲੱਗਿਆ ਠੀਕ ਕਰ ਇਹਨੂੰ ਹੈ ਤਾਂ ਕੰਮ ਕਰਨ ਦੀ ਲੋੜ ਆ ਭਰਾਵੋ ਜੇ ਨੌਜਵਾਨ ਜੇ ਸ਼ੁਰੂ ਤੋਂ ਲਾਇਏ ਹੁਣ ਇਸ ਪਾਸੇ ਨਸ਼ਾ ਕਿਵੇਂ ਕਰ ਜਾਣਗੇ ਜਿਹੜਾ ਨਸ਼ਾ ਹੀ ਕੋਈ ਹੋਰ ਕਰਨ ਤੇ ਲਾਤਾ ਜਿਹਨੂੰ ਨਾਮ ਖੁਮਾਰੀ ਨਾਨਕਾ ਹੀ ਚੜੀ ਰਹੀ ਉਹਨੇ ਕੀ ਲੈਣਾ ਇਥੋਂ ਦੀਆਂ ਭੰਗਾ ਚਲਮਾਂ ਤੋਂ ਜਿਹਨੂੰ ਸ਼ੁਰੂ ਤੋਂ ਸਕੂਲਾਂ ਤੋਂ ਮਦਰੱਸਿਆਂ ਵਾਂਗ ਪੜਾਤਾ ਇਹ ਪੁੱਤ ਸਿਰ ਟਾਕੇ ਰੱਖਣਾ ਚੁੰਨੀ ਗਲ ਚ ਪਾਉਣ ਨੂੰ ਨਹੀਂ ਚੁੰਨੀ ਸਿਰ ਤੇ ਰੱਖਣ ਨੂੰ ਐ ਇਹਨਾਂ ਦਾ ਕਸੂਰ ਨਹੀਂ ਐ ਇਹਨਾਂ ਬੱਚਿਆਂ ਦਾ ਕਸੂਰ ਸਾਡਾ ਐ ਫੈਸਲਾ ਨੇ ਪੱਟ ਲਏ ਮਾਰ ਲਏ ਮੇਕਅਪਾਂ ਨੇ ਮਾਰ ਲਏ ਕਿਹੜੇ ਪਾਸੇ ਨੂੰ ਤੁਰ ਪਿਆ ਪੰਜਾਬ ਵਾਲੇ ਆਪਾਂ ਤਾਂ ਉਹ ਲੋਕ ਐ ਜਿਹੜੇ ਦੋ ਠੰਡੇ ਪ੍ਰਸ਼ਾਦਾਂ ਤੇ ਅੰਬ ਦੇ ਚਾਰ ਦੀ ਫਾੜੀ ਖਾ ਕੇ ਵਾਗ ਰੂ ਕਹਿ ਕੇ ਸ਼ੁਕਰ ਐ ਉਹ ਲੋਕ ਸੀ ਆਪਾਂ ਆਪਾਂ ਜਲੂਸ ਕਢਾ ਲਿਆ ਨਾ ਗੋਰੇ ਬਣੇ ਨਾ ਪੰਜਾਬੀ ਰਹਿ ਗਏ ਅੱਧ ਵਿਚਾਲਾ ਹੋ ਗਿਆ ਤਾਂ ਦੋ ਘਰਾਂ ਦਾ ਪ੍ਰਾਣਾ ਭੁੱਖਾ ਹੀ ਮਰਦਾ ਬਾਬਿਓ ਜਿੱਥੇ ਮਰਜੀ ਦੇਖ ਲੈ ਮੁੜ ਕੇ ਆਓ ਘਰਾਂ ਨੂੰ ਘਰਾਂ ਨੂੰ ਮੁੜ ਕੇ ਆਓ ਆ ਕਿਹੜੇ ਜੱਟ ਮੱਜਬੀ ਵਿਚ ਮਿਆਰ ਚ ਫਸੇ ਪਏ ਆਂ ਹੈ ਇੱਥੇ ਤਾਂ ਸੁਣ ਤਾਂ ਇਹ ਆਉਂਦਾ ਵੀ ਜੱਟ ਵੱਡਾ ਹੈ ਕੌਣ ਕਹਿੰਦਾ ਮੱਜਬੀ ਉਹਨੂੰ ਕਹਿੰਦੇ ਆ ਜਿਹੜਾ ਮੱਜਬ ਦਾ ਪੱਕਾ ਹੋਵੇ ਇਹ ਛੋਟੀ ਜੀ ਗੱਲ ਨਹੀਂ ਹੈ ਅੱਜ ਕੱਲ ਸਾਡੀ ਸਾਇਕੀ ਇਦਾਂ ਦੀ ਬਣ ਗਈ ਜੱਟ ਨੂੰ ਕੱਲਾ ਜੱਟ ਕਹਿ ਲੋ ਕਿਉਂਕਿ ਇੱਥੇ ਬਿਠਾਦਾ ਸਾਡੇ ਵੀ ਜੱਟ ਤਾਂ ਵੱਡਾ ਹੁੰਦਾ ਉਹਨੂੰ ਕੱਲਾ ਜੱਟ ਕਹਿ ਲੋ ਮਜਵੀ ਨੂੰ ਕੱਲਾ ਮਜਵੀ ਕਹਿ ਕੇ ਦਿਖਾਓ ਮੈਂ ਕਹਿੰਦਾ ਯਾਰ ਕਿਉਂਕਿ ਮੈਨੂੰ ਫਰਕ ਨਹੀਂ ਪੈਂਦਾ ਮਜਵੀ ਨਾਲ ਸਿੱਖ ਬੋਲਣਾ ਪੈਂਦਾ ਮਜਵੀ ਸਿੱਖ ਤੇ ਸਿੱਖ ਤਾਂ ਸਾਰੇ ਹੀ ਐ ਮੈਂ ਜੱਟਾਂ ਦਾ ਘਰ ਜੰਮਿਆ ਜ਼ਿਮੀਂਦਾਰਾਂ ਦਾ ਮੁੰਡਾ ਐ ਪਰ ਮੈਨੂੰ ਇਹ ਆਉ ਲੱਗਦਾ ਵੀ ਜੇ ਮਜਬੀ ਉਹ ਆ ਜਿਹੜਾ ਮਜਬ ਦਾ ਪੱਕਾ ਹੈ ਤੇ ਪੱਕਾ ਤਾਂ ਮੈਂ ਵੀ ਆ ਪੱਕਾ ਤਾਂ ਮੈਂ ਵੀ ਆ ਮੈਂ ਉਹਦੇ ਮਜਬ ਦਾ ਪੱਕਾ ਮੈਂ ਨਹੀਂ ਹਿਲਦਾ ਮੈਨੂੰ ਲੱਖ ਆ ਜਾਣ ਇੱਥੇ ਕੋਈ ਕਿ ਤੇਰੇ ਘਰ ਬਣਾ ਦਿੰਨੇ ਆ ਤੇਰਾ ਫਲਾਨਾ ਕਰ ਦਿੰਨੇ ਆ ਧਰਮ ਬਦਲਦਾ ਨਹੀਂ ਬਦਲਦਾ ਬਾਬਾ ਤੇ ਮੈਨੂੰ ਤਾਂ ਲੱਗਦਾ ਵੀ ਜੇ ਮੈਨੂੰ ਤੁਸੀਂ ਮਜਬੀ ਵੀ ਕਹਿ ਦੋਗੇ ਕਿਉਂਕਿ ਮੈਂ ਮਜਬ ਦਾ ਪੱਕਾ ਹੈ ਤੇ ਮੈਨੂੰ ਤਾਂ ਭੋਰਾ ਹੀ ਤਕਲੀਫ ਨਹੀਂ ਇੱਥੇ ਅਸੀਂ ਜਲੂਸ ਕਢਾ ਲਿਆ ਰੋਜ਼ دیਵਾਨਾਂ ਦੀ ਕਮੀ ਨਹੀਂ ਮੇਲਿਆਂ ਦੀ ਕਮੀ ਨਹੀਂ ਹੋਰ ਦੀ ਕਮੀ ਨਹੀਂ ਉਧਰ ਟੋਲਕੀਆਂ ਤੁੰਬੇ ਉਧਰ ਟੋਲਕੀਆਂ ਤੁੰਬੇ ਸਿੱਖਾਂ ਵੇ ਕਦੋਂ ਬਾਬਾ ਕੱਲਾ ਤੋਤਾ ਰਟਣਾ ਬਾਬਿਓ ਕੱਲਾ ਤੋਤਾ ਰਟਣਾ ਪਰ ਸਵਾਦ ਉਹਦੇ ਆਊਗਾ ਜਦੋਂ ਅੰਦਰ ਆ ਕੇ ਲੱਗੀ ਜਦੋਂ ਅੰਦਰ ਉਹ ਪਿਆਸ ਜਾਗੀ ਮਾਈ ਬਾਲੀ ਇਹ ਫਕੀਰਾਂ ਦੀ ਜਗ੍ਹਾ ਹੈ ਇਹ ਫਕੀਰਾਂ ਦੀ ਜਗ੍ਹਾ ਹੈ ਔਰ ਇੱਥੇ ਅੱਗੇ ਜੇ ਅੱਖੋਂ ਤੁਸੀਂ ਕੱਲੇ ਢੇੜੇ ਮਾਰ ਕੇ ਸਰ ਜੂਗਾ ਗੇੜੇ ਮਾਰ ਕੇ ਨਹੀਂ ਬੰਦੋ ਸਰਨਾ ਪ੍ਰੈਕਟੀਕਲੀ ਖੇਡਣਾ ਪੈਣਾ ਪ੍ਰੈਕਟੀਕਲੀ ਉਹ ਤਾਂ ਖੇਡਿਆ ਜਾਊਗਾ ਜੇ ਕਿਤੇ ਬਹਿ ਕੇ ਗੁਰੂ ਤੋਂ ਮਤ ਲਵਾਂਗੇ ਕਿ ਕੀ ਹੈ ਮੈਡੀਟੇਸ਼ਨ ਕੀ ਹੈ ਸਾਡਾ ਬਸ ਉਹੀ ਹੈ 10 ਰੁਪਏ ਟਿੱਕ ਦੇਖ ਲਈ ਐ ਕੀਤਾ ਬਸ ਜੀ ਹਾਜ਼ਰੀਆਂ ਕਬੂਲ ਇਦਾਂ ਕਹਿੰਦਾ ਹਾਜ਼ਰੀਆਂ ਕਬੂਲ ਜਿਨ੍ਹਾਂ ਨੇ ਜ਼ਿੰਦਗੀਆਂ ਦਾਤ ਲਾਤੀਆਂ ਫਿਰ ਉਹਨਾਂ 'ਚ ਤੇ ਸਾਡੇ 'ਚ ਫਰਕ ਦਿਖੂਗਾ ਦਿਖੂਗਾ ਫਰਕ ਸੋਪ ਮਾਪੇ ਸਾਰਿਆਂ ਨੂੰ ਬੇਨਤੀ ਆ ਮੇਰੀ ਆਪਦੇ ਨਿਆਣੇ ਸਾਹਮ ਕੇ ਰੱਖੋ ਆਪਣੀਆਂ ਧੀਆਂ ਦਾ ਫਿਕਰ ਕਰੋ ਜਿਹੜੇ ਪਾਸੇ ਨੂੰ ਤੋਰੀ ਜਾਂਦੇ ਆ ਉਸ ਪਾਸੇ ਵਾਲਾ ਪਾ ਹੈ ਨਹੀਂ ਅੱਗ ਲੱਗਦੀ ਆ ਫੇਰ ਜਦੋਂ ਕਿਤੇ ਮਹਾਰਾਜ ਕੋਈ ਹਿੱਸੇ ਬਦਨਾਮੀ ਪਾਉਂਦਾ ਛੱਲੀ ਨਹੀਂ ਜਾਂਦੀ ਫੇਰ ਸੋ ਜਿਨ੍ਹਾਂ ਦੇ ਘਰੇ ਮਹਾਰਾਜ ਦਾ ਪ੍ਰਤਾਪ ਹੈ ਜਿਨ੍ਹਾਂ ਦੇ ਘਰੇ ਇੱਕ ਲਾਣੇਦਾਰ ਹੈ ਜਿਨ੍ਹਾਂ ਦੇ ਘਰੇ ਸਾਰੇ ਦੇ ਸਾਰੇ ਪ੍ਰਧਾਨ ਨਹੀਂ ਹੈ ਇੱਕ ਦੀ ਸੁਣੀ ਜਾਂਦੀ ਹੈ ਜਿਨ੍ਹਾਂ ਦੇ ਘਰੇ ਉਹਨਾਂ ਦੇ ਘਰੇ ਅੱਜ ਵੀ ਆਨੰਦ ਵਰਤਦਾ ਹੈ ਕਿਉਂ ਕਿ ਪ੍ਰਧਾਨ ਇੱਕ ਹੈ ਅੱਜ ਪ੍ਰੋਬਲਮ ਇਹ ਹੈ ਘਰੇ ਪੰਜ ਜੀ ਹੈ ਵਿਆਹ ਵਾਲਾ ਚੱਕਰ ਕਰਕੇ ਦੇਖ ਲਓ ਪੰਜ ਆਵਦਾ ਆਵਦਾ ਢੋਲ ਵਜਾਉਂਦੇ ਫਿਰਦੇ ਹੁੰਦੇ ਮੈਂ ਉੱਥੇ ਸ਼ਾਪਿੰਗ ਮੈਂ ਉੱਥੇ ਮੈਂ ਉੱਥੇ ਮਿਲਦੇ ਤੇ ਲੂਸ ਨਿਕਲਦੇ ਅਸੀਂ ਉਹਨਾਂ ਦੇ ਪੋਤੇ ਆ ਜਿਨ੍ਹਾਂ ਨੂੰ ਇੱਕ ਥਾਂ ਲਿਆ ਹੁੰਦੇ ਸੀ ਆ ਖੜਾ ਬਾਪੂ ਇਹਨਾਂ ਦੇ ਵੇਲੇ ਦੀਆਂ ਗੱਲਾਂ ਇੱਕ ਥਾਂ ਤੋਂ ਲਿਆ ਕੇ ਸਾਰਾ ਟੱਬਰ ਪਾ ਲੈਂਦਾ ਸੀ ਅੱਜ ਨਹੀਂ ਪਾ ਸਕਦੇ ਬੜੇ ਸੱਜਣ ਮੈਨੂੰ ਕਹਿੰਦਾ ਤੂੰ ਬੜਾ ਯਾਰ ਸਾਦਾ ਜਿਹਾ ਰਹਿਣਾ ਹੈ ਤੂੰ ਰਹਿਣਾ ਪੈਸਾ ਤਾਂ ਮੇਰੇ ਮੀਂਹ ਪਿਆ ਪਿਆ ਅੱਗ ਲੱਗੀ ਪਈ ਐ ਕੀ ਹੁਣ ਖਾ ਲਵਾਂ ਮੈਂ ਸਿਉਣੇ ਦੀਆਂ ਰੋਟੀਆਂ ਖਾਵਾਂ ਹੱਥ ਨੇ ਮਾਂ ਜਾਂ ਕੋਈ ਚਾਂਦੀ ਦੀ ਸਬਜ਼ੀ ਬਣਾਵਾਂ ਮੈਂ ਵੀ ਚਾਂਦੀ ਦੀ ਸਬਜ਼ੀ ਠੀਕ ਆ ਮਹਾਰਾਜ ਦੀ ਖੇਡ ਹੈ ਕਿਸੇ ਨੂੰ ਸਾਰਾ ਦਿਨ ਮਿਹਨਤ ਕਰਕੇ 500 ਮਿਲਦਾ ਮੈਨੂੰ ਮੇਰੀ ਮਿਹਨਤ ਤਾਂ 3-4 ਲੱਖ ਮਿਲਦਾ ਇਹ ਉਹਦੀ ਖੇਡ ਹੈ ਪਰ ਹੁਣ ਕੀ ਮੈਂ ਦਿਮਾਗ ਖਰਾਬ ਕਰ ਲਾਉਂਦਾ ਯਾਰ ਕਿ ਮੈਂ ਪਤਾ ਨਹੀਂ ਕੀ ਬਣ ਗਿਆ ਸੋ ਨਾ ਤਾਂ ਸਾਨੂੰ ਸਿਰ ਚੜਾਉਣ ਦੀ ਲੋੜ ਆ ਬਾਬੋ ਤੇ ਪਤਾ ਨਹੀਂ ਵੀ ਕਮਰ ਕਰਿਆ ਲੋਣੀ ਬਹੁਤ ਵੱਡੇ ਨੋ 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 ਆਪਦੀ ਮਿਹਨਤ ਮਜ਼ਦੂਰੀ ਕਰ ਰਹੇ ਆ ਬਾਬੋ ਤੇ ਸਾਨੂੰ ਕਰਨ ਦਿਓ ਜੀ ਅੱਗੇ ਆ ਗਿਆ ਤੁਹਾਨੂੰ ਹਾਂ ਸੁਪ ਜਾਗ ਬਾਬਾ ਅੱਗੇ ਬਹੁਤ ਕੁਝ ਆਗੇ ਆ ਕਲਾਕਾਰੀਆਂ ਤੋਂ ਗੀਤਾਂ ਤੋਂ ਅੱਗੇ ਬਹੁਤ ਕੁਝ ਹੈ ਉਸ ਪਾਸੇ ਦੀ ਸਭਾ 'ਚ ਬੈਠ ਔਰ ਇੱਥੇ ਬੈਠੋ ਜਿੱਥੇ ਬੰਦਗੀਆਂ ਹੋਈਆਂ ਹੁਣ ਉਥੇ ਬੈਠੋ